ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin ਤੇ ਮੈਂ ਹਾਂ ਰਾਜੀਵ ਵਧਵਾ। ਇਸ ਸਮੇਂ ਅਸੀਂ ਗੱਲ ਕਰਨ ਜਾ ਰਹੇ ਹਾਂ ਜੋ ਸੂਬੇ ਦੇ ਵਿੱਚ ਹਾਲਾਤ ਚੱਲਦੇ ਪਏ ਨੇ, ਹੜ੍ਹਾਂ ਦੇ ਹਾਲਾਤ ਨੇ। ਹੜ੍ਹ ਆਏ ਹੋਏ ਨੇ ਕਾਫੀ ਜਗ੍ਹਾ ਤੇ, ਕਾਫੀ ਲੋਕਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਹੈ ਪਾਣੀ ਕਰਕੇ। ਸੋ ਅਸੀਂ ਮੌਜੂਦ ਹਾਂ ਅੱਜ ਜਲੰਧਰ ਦੇ ਇੱਕ ਸਵਿਮਿੰਗ ਪੂਲ ਦੇ, ਤੁਸੀਂ ਦੇਖ ਪਾ ਰਹੇ ਹੋਗੇ ਖੜੇ ਹਾਂ ਅਸੀਂ, ਤੇ ਸਵਿਮਿੰਗ ਕੋਚ ਜਲੰਧਰ ਦੇ ਉਮੇਸ਼ ਸ਼ਰਮਾ ਜੀ ਮੌਜੂਦ ਹਨ ਸਾਡੇ ਨਾਲ, ਜਿਨ੍ਹਾਂ ਨਾਲ ਅਸੀਂ ਅੱਜ ਚਰਚਾ ਕਰਾਂਗੇ ਕਿਸ ਤਰ੍ਹਾਂ ਜਦੋਂ ਪਾਣੀ ਆਉਂਦਾ ਹੈ, ਜਦੋਂ ਤੇਜ਼ ਬਹਾਵ ਹੁੰਦਾ ਹੈ, ਕਿਸ ਤਰ੍ਹਾਂ ਪਾਣੀ ਤੋਂ ਬਚਿਆ ਜਾ ਸਕਦਾ ਹੈ ਤੇ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਵਧਵਾ ਸਾਹਿਬ, ਮੈਂ Punjabi Bulletin ਦਾ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਅੱਜ ਆਪਣੀ ਟੀਮ ਨਾਲ ਇੱਥੇ ਆਏ ਹੋ। ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਹੁਣ ਪੰਜਾਬ ਦੇ ਆਪਣੇ ਸੂਬੇ ਦੇ ਉੱਤੇ ਇੱਕ ਆਪਦਾ ਆਈ ਹੋਈ ਹੈ ਹੜ੍ਹਾਂ ਦੀ। ਹੜ੍ਹਾਂ ਦੇ ਵਿੱਚ ਇਹਦਾ ਜਿੱਦਾਂ ਪਾਣੀ ਬਹੁਤ ਜ਼ਿਆਦਾ ਨਾ ਆ ਗਿਆ, ਨਹਿਰੀ ਆਪਣੇ ਦਰਿਆ ਜਿੰਨੇ ਪੈਂਦੇ ਆ, ਦਰਿਆਵਾਂ ਦੇ ਕੰਢਿਆਂ ਦੇ ਲਾਗੇ ਤਾਗੇ ਜਿੰਨੀ ਵਸੋਂ ਸੀ, ਜਿੰਨੇ ਪਿੰਡ ਸੀ, ਜਿੰਨੇ ਕਸਬੇ ਸੀ, ਉਹ ਸਾਡੇ ਤਕਰੀਬਨ ਸਾਰਾ ਸੂਬਾ ਹੀ ਸਾਡੀ ਬਾੜ੍ਹ ਹੇਠ ਆ ਗਿਆ ਆ। ਹੁਣ ਆਪਾਂ ਉਸ ਦੇਖੋ, ਪਾਣੀ ਤੇ ਅੱਗ ਤੋਂ ਬਚਣਾ ਬੜਾ ਬੜਾ ਔਖਾ ਆ, ਪਰ ਫਿਰ ਵੀ ਆਪਾਂ ਇਹਦੇ ਲਈ ਕੀ ਪ੍ਰੀਕੋਸ਼ਨਸ ਰੱਖ ਸਕਦੇ ਆ ਜਾਂ ਇਹਦੇ ਬਚਾਅ ਦੇ ਕਰਨ ਦੇ ਕੀ ਤਰੀਕੇ ਆ, ਉਹ ਆਪਾਂ ਥੋੜ੍ਹਾ ਜਿਹਾ ਡੈਮੋਨਸਟ੍ਰੇਸ਼ਨ ਕਰਕੇ ਦੱਸਾਂਗੇ। ਪਰ ਫਿਰ ਵੀ ਆਪਾਂ ਕੋਸ਼ਿਸ਼, ਮੈਂ ਪਹਿਲੇ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਆਪਣੇ ਸੂਬੇ ਦੇ ਪੂਰੇ ਵਸਨੀਕਾਂ ਨੂੰ ਤੇ ਵਾਸੀਆਂ ਨੂੰ ਕਿ ਜਿੱਥੇ ਜਿੱਥੇ ਵੀ ਦਰਿਆ ਪੈਂਦੇ ਆ, ਜਿੱਥੇ ਜਿੱਥੇ ਨਹਿਰਾਂ ਪੈਂਦੀਆਂ ਜਾਂ ਜਿੱਥੇ ਜਿੱਥੇ ਛੋਟੇ ਛੋਟੇ ਕੋਈ ਨਹਿਰਾਂ ਪੈਂਦੀਆਂ ਆ, ਕੋਈ ਵੀ ਨੌਜਵਾਨ ਜਾਂ ਕੋਈ ਵੀ ਬੱਚਾ, ਬਜ਼ੁਰਗ ਉੱਥੇ ਐਜ਼ ਏ ਐਂਟਰਟੇਨਮੈਂਟ ਦੇ ਤੌਰ ਤੇ ਬਿਲਕੁਲ ਨਾ ਜਾਵੇ। ਉਹਨਾਂ ਦੇ ਕੰਢਿਆਂ ਦੇ ਉੱਤੇ ਜਿਹੜਾ ਪਾਣੀ ਆਪਾਂ ਨੂੰ ਖੜਾ ਹੁੰਦਾ ਆ ਕਿ ਪਾਣੀ ਖੜਾ ਆ, ਕਿ ਪਾਣੀ 2-3 ਫੁੱਟ ਆ ਜਾਂ 4 ਫੁੱਟ ਆ, ਪਰ ਉਹਦਾ ਪ੍ਰੈਸ਼ਰ ਕਿਸੇ ਵੇਲੇ ਵੀ ਵੱਧ ਸਕਦਾ ਆ ਕਿ ਜਿੱਦਾਂ ਤੁਹਾਨੂੰ ਪਤਾ ਹੈ ਕਿ ਹਾਲਾਤ ਫਲੱਡ ਗੇਟ ਕਦੇ ਵੀ ਉਹ ਖੋਲ ਦਿੰਦੇ ਆ, ਕਿਉਂਕਿ ਪਾਣੀ ਦਾ ਪ੍ਰੈਸ਼ਰ ਜਦੋਂ ਜ਼ਿਆਦਾ ਹੈ ਤੇ ਉਹ ਪਾਣੀ ਦਾ ਬਹਾਵ ਕਿੰਨੀ ਛੇਤੀ ਵੱਧ ਜਾਵੇ, ਉਹ ਬਹੁਤ ਫ੍ਰਿਕਸ਼ਨ ਆਫ ਸੈਕਿੰਡ ਦੇ ਵਿੱਚ ਉਹਦਾ ਬਹਾਵ ਵੱਧ ਸਕਦਾ ਆ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਉਹਦੇ ਲਾਗੇ ਨਾ ਜਾਈਏ। ਜਿੱਦਾਂ ਹੁਣ ਬੱਚੇ ਕਈ 3-3 4-4 ਫੁੱਟ ਪਾਣੀ ਸਮਝ ਕੇ ਵਿੱਚ ਚੱਲ ਜਾਂਦੇ ਆ, ਉਹ 1-1.5 ਫੁੱਟ ਵੀ ਹੋਰ ਵੱਧ ਗਿਆ ਤੇ ਫਿਰ ਸਾਨੂੰ ਬਹੁਤ ਹੀ ਜ਼ਿਆਦਾ ਖਤਰਾ ਪੈਦਾ ਹੋ ਸਕਦਾ ਆ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕੋਈ ਰੀਲਾਂ ਜਿਹੜੇ ਬਣਾਉਂਦੇ ਆ ਜਾਂ ਦੂਸਰੇ ਤੀਸਰੇ ਬੱਚੇ ਨੌਜਵਾਨ, ਉਹ ਬਿਲਕੁਲ ਵੀ ਨਹਿਰਾਂ ਦਰਿਆਵਾਂ ਦੇ ਕੰਢਿਆਂ ਤੇ ਨਾ ਜਾਣ।
ਅੱਛਾ ਉਮੇਸ਼ ਜੀ, ਹੁਣ ਆਪਾਂ ਗੱਲ ਕਰਦੇ ਹਾਂ ਬਚਾਅ ਦੀ। ਬਚਾਅ ਕਿੱਦਾਂ ਕੀਤਾ ਜਾ ਸਕਦਾ ਹੈ ਜਦੋਂ ਪਾਣੀ ਆ ਜਾਂਦਾ ਹੈ?
ਜੀ।
ਬਚਾਅ ਜੀ ਦੇਖੋ, ਜਿਹੜੇ ਘਰਾਂ ਦੇ ਵਿੱਚ ਪਾਣੀ ਜਦੋਂ ਆ ਜਾਂਦਾ ਆ ਵਧਵਾ ਸਾਹਿਬ, ਘਰਾਂ ਦੇ ਵਿੱਚ ਤਾਂ ਪਾਣੀ ਹੁੰਦਾ ਖੜਾ, ਉਹਦੇ ਵਿੱਚ ਤਾਂ ਬੰਦੇ ਬਚਾਅ ਆਪਣਾ ਜਿੱਦਾਂ ਕੋਠਿਆਂ ਤੇ ਚੜ੍ਹ ਕੇ ਜਾਂ ਛੱਤਾਂ ਤੇ ਚੜ੍ਹ ਕੇ ਆਪਣਾ ਬਚਾਅ ਕਰ ਲੈਂਦੇ ਆ।
ਜੀ ਜੀ
ਹੁਣ ਜਿਹੜਾ ਚੱਲਦਾ ਪਾਣੀ ਹੈ, ਜਿੱਦਾਂ ਤੁਹਾਨੂੰ ਦੱਸਿਆ ਮੈਂ ਕਿ ਜਿਹੜੇ ਉਹ ਹੁੰਦਾ ਹੈ ਕੰਢਿਆਂ ਤੇ, ਜਿੱਥੇ ਪਾਣੀ ਦੇ ਪ੍ਰੈਸ਼ਰ ਨਾਲ ਕੋਈ ਦਰਿਆ, ਕੋਈ ਰਸਤਾ ਬਣਿਆ ਪਿਆ ਪਾਣੀ ਦਾ, ਉਥੋਂ ਚੱਲਦਾ ਪਿਆ ਆ।
ਜੀ ਜੀ
ਹੁਣ ਉਸ ਪਾਣੀ ਤੋਂ ਆਪਾਂ ਦੂਰ ਰਹੀਏ। ਜੇ ਇਨ ਕੇਸ ਸਾਡੇ ਕੋਲ ਕੋਈ ਇੰਸੀਡੈਂਟ ਹੋ ਜਾਂਦਾ, ਅਸੀਂ ਐਕਸੀਡੈਂਟ ਹੋ ਜਾਂਦਾ, ਅਸੀਂ ਡਿੱਗ ਜਾਂਦੇ ਆ, ਉਹਦੇ ਫਿਰ ਅਸੀਂ ਤੁਹਾਨੂੰ ਡੈਮੋਨਸਟ੍ਰੇਸ਼ਨ ਕਰਕੇ ਦੱਸਾਂਗੇ ਅਸੀਂ ਉਹਦੇ ਨਾਲ ਕਿੱਦਾਂ ਬਚਾਅ ਕਰ ਸਕਦੇ ਹਾਂ। ਇਦਾਂ ਜੀ, ਜਿੱਦਾਂ ਹੁਣ ਆ ਦੇਖੋ ਤੁਸੀਂ ਪਾਣੀ 'ਚ ਦੇਖ ਰਹੇ ਆ, ਉਹ ਮੁੰਡਾ ਖੜਾ ਆ। ਇਹ ਜਿੱਦਾਂ ਮੁੰਡਾ ਹੁਣ ਖੜਾ ਆ ਤੇ ਜੇ ਇਹ ਡੁੱਬਦਾ ਹੋਵੇ ਤੇ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਨਾਲ ਕਿ ਇਹ ਬੰਦਾ ਇਹ ਹੁਣ ਡੁੱਬ ਰਿਹਾ ਆ। ਦੇਖੋ, ਇਹ ਬੰਦਾ ਡੁੱਬ ਰਿਹਾ ਆ।
ਜੀ ਜੀ
ਹੁਣ ਇਹਨੂੰ ਆਪਾਂ ਜਦੋਂ ਇਹ ਡੁੱਬ ਰਿਹਾ ਆ, ਓਕੇ ਗੁਰਵੀਰ, ਓਕੇ, ਇਹ ਜਦੋਂ ਹੁਣ ਓਕੇ ਗੁਰਵੀਰ, ਜਦੋਂ ਇਹ ਬੰਦਾ ਡੁੱਬ ਰਿਹਾ ਆ, ਹੁਣ ਇਹਨੂੰ ਆਪਾਂ ਬਚਾਉਣ ਲਈ ਕੀ ਕੀ ਬਚਾਅ ਕਰ ਸਕਦੇ ਆ? ਪਹਿਲੇ ਤਾਂ ਸਾਡੇ ਕੋਲ ਦੇਖਣਾ ਕਿ ਸਾਡੇ ਕੋਲ ਇਕਵਿਪਮੈਂਟ ਕੀ ਕੀ ਆ।
ਜੀ ਜੀ
ਜਿੱਦਾਂ ਹੁਣ ਸਭ ਤੋਂ ਸੌਖਾ ਤਰੀਕਾ ਕੀ ਆ ਕਿ ਅਸੀਂ ਕੋਈ ਲੰਬਾ ਕੋਈ ਬਾਂਸ ਜਾਂ ਸੋਟੀ ਦੇਖਾਂਗੇ। ਚੱਕ ਡੈਨੀਅਲ, ਆਹ ਸੋਟੀ ਨਾਲ ਆਪਾਂ ਉਹ ਬੰਦੇ ਨੂੰ ਫੜਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਕਿ ਉਹ ਡੁੱਬਦੇ ਬੰਦੇ ਨੂੰ ਜਦੋਂ ਆਪਾਂ ਦੇਖੋ ਆ ਸੋਟੀ ਫੜਾਉਂਦੇ ਆ ਤੇ ਉਹ ਇਹਨੂੰ ਸੋਟੀ ਨੂੰ ਫੜ ਕੇ ਤੇ ਆਪਾਂ ਬੰਦੇ ਨੂੰ ਇੱਥੇ ਕਿਨਾਰੇ ਤੇ ਖਿੱਚ ਲਈਏ, ਜਿਹੜਾ ਸਭ ਤੋਂ ਸੌਖਾ ਤਰੀਕਾ ਆ।
ਜੀ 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 ਜੀ
ਜਾਂ ਗੁਰਵੀਰ ਫਿਰ ਵਾਪਸ ਜਾ ਇੱਕ ਵਾਰੀ, ਜਦੋਂ ਆਪਾਂ ਸੋਟੀ ਨਾਲ ਕਰ ਲਿਆ ਤੇ ਇਸ ਤੋਂ ਬਾਅਦ ਜਿਹੜਾ ਦੇਖੋ ਆ ਤੁਹਾਡੇ ਆ ਦਿਖਾਓ ਜੀ, ਆ ਇਹਨੂੰ ਲਾਈਫ ਬॉय ਕਹਿੰਦੇ ਆ, ਇਹ ਲਾਈਫ ਟਿਊਬ ਕਹਿੰਦੇ ਆ ਜਿੱਦਾਂ ਇਹਨੂੰ ਹਨਾ, ਲਾਈਫ ਬॉय ਵੀ ਕਹਿ ਦਿੰਦੇ ਆ।
ਜੀ ਜੀ ਹੂੰ ਹੂੰ
ਇਹਨੂੰ ਫਿਰ ਆਪਾਂ ਉਹ ਬੰਦੇ ਦੇ ਕੋਲ ਸੱਟਾਂਗੇ, ਉਹ ਜਿੱਦਾਂ ਇਹਨੂੰ ਫੜੂਗਾ ਹਨਾ, ਉਹ ਉਹਦੇ ਵਿੱਚ ਆ ਜਾਊਗਾ। ਹੁਣ ਜੇ ਵਿੱਚ ਨਾ ਵੀ ਆਵੇ, ਟਿਊਬ ਫੜ ਲਵੇ ਇਸ ਤਰੀਕੇ ਨਾਲ, ਫਿਰ ਅਸੀਂ ਉਸ ਟਿਊਬ ਨੂੰ ਆਪਣੇ ਕੋਲ ਇੱਦਾਂ ਖਿੱਚ ਲਾਂਗੇ।
ਜੀ ਜੀ
ਇਹ ਸਾਡੇ ਕੋਲ ਇਹ ਉਹ ਮੈਥਡ ਆ ਜਿਹਦੇ ਕਿ ਸਾਡੇ ਕੋਲ ਜੇ ਇਕਵਿਪਮੈਂਟ ਹੋਵੇ ਤੇ ਆਪਾਂ ਬੰਦਿਆਂ ਨੂੰ ਇੱਦਾਂ ਕੱਢ ਸਕਦੇ ਹਾਂ।
ਜੀ ਜੀ
ਠੀਕ ਆ ਜੀ। ਹੁਣ ਤੀਸਰਾ ਜਿਹੜਾ ਸਭ ਤੋਂ ਧਿਆਨ ਦੇਣ ਜਿਹੜੀ ਵਾਲੀ ਗੱਲ ਆ ਕਿ ਲੋਕ ਕੀ ਕਰਦੇ ਆ ਕਿ ਜਦੋਂ ਕੋਈ ਬੰਦਾ ਡੁੱਬਣ ਲੱਗਦਾ ਆ ਤੇ ਉਹਨੂੰ ਕੋਸ਼ਿਸ਼ ਕਰਦੇ ਆ ਕਿ ਮੈਂ ਆਪ ਪਾਣੀ 'ਚ ਛਾਲ ਮਾਰ ਕੇ ਬਚਾਉਣ ਚੱਲ ਜਾਵਾਂ।
ਜੀ ਜੀ
ਹੁਣ ਉਹ ਪ੍ਰੋਬਲਮ ਕੀ ਹੁੰਦੀ ਆ ਕਿ ਮੈਨੂੰ ਆਪ ਨੂੰ ਸਵਿਮਿੰਗ ਪਤਾ ਨਹੀਂ ਹੁਣ ਆਉਂਦੀ ਆ ਕਿੱਦਾਂ ਦੀ ਆਉਂਦੀ ਆ।
ਜੀ ਜੀ
ਜਿੱਦਾਂ ਆਪਾਂ ਹੁਣ ਮਾੜਾ ਮੋਟਾ ਦਰਿਆ ਦੇ ਵਿੱਚ ਕੋਈ ਛਾਲ ਮਾਰ ਲੈਂਦੇ, ਇਹਨੂੰ ਅਸੀਂ ਸਵਿਮਿੰਗ ਆਉਣਾ ਨਹੀਂ ਕਹਿ ਸਕਦੇ ਹਨਾ।
ਜੀ ਜੀ
ਇਹਦਾ ਇੱਕ ਪ੍ਰੋਪਰ ਮੈਥਡ ਹੁੰਦਾ ਆ। ਹੁਣ ਜੇ ਅਸੀਂ ਛਾਲ ਮਾਰ ਦਿੰਨੇ ਆ, ਹੁਣ ਕਈ ਵਾਰੀ ਬਹੁਤ ਹਾਦਸੇ ਇਦਾਂ ਦੇ ਹੋਏ ਆ ਜਿੱਥੇ ਕਿ ਜਦੋਂ ਸਵਿਮਿੰਗ ਦੇ ਵਿੱਚ ਬੱਚੇ ਨੇ ਛਾਲ ਮਾਰਤੀ ਜਾਂ ਬੰਦੇ ਨੇ ਉਹਨੂੰ ਬਚਾਉਣ ਚਲਾ ਗਿਆ ਇੱਕ ਦੂਸਰੇ ਵਿਅਕਤੀ ਨੂੰ, ਤੇ ਉਹ ਦੋਨੋਂ ਹੀ ਡੁੱਬ ਗਏ, ਕਿਉਂਕਿ ਉਹ ਗਲਤ ਤਰੀਕੇ ਨਾਲ ਉਹਨੂੰ ਫੜਨ ਗਿਆ ਸੀ।
ਜੀ ਜੀ
ਜਿੱਦਾਂ ਹੁਣ ਮੈਂ ਤੁਹਾਨੂੰ ਇੱਕ ਡੈਮੋਨਸਟ੍ਰੇਸ਼ਨ ਇੱਕ ਹੋਰ ਕਰਕੇ ਦਿਖਾਉਂਦੇ ਆ ਕਿ ਕਿੱਦਾਂ ਦੋਨੋਂ ਡੁੱਬ ਸਕਦੇ ਆ। ਆ ਜਾਓ ਵੀ ਡੈਨੀਅਲ, ਆ ਹੁਣ ਬੰਦਾ ਉਹਨੂੰ ਬਚਾਉਣ ਗਿਆ, ਇਹ ਬਚਾਉਣ ਗਿਆ, ਉਹ ਦੇਖੋ ਜਿਹੜਾ ਬੰਦਾ ਡੁੱਬ ਰਿਹਾ ਸੀ ਉਹਨੇ ਹੀ ਉਹਨੂੰ ਫੜ ਲਿਆ। ਬਸ ਓਕੇ ਆ, ਓਕੇ ਓਕੇ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਹੁਣ ਦੇਖੋ ਉਹਨੇ ਉਹਨੂੰ ਗ੍ਰਿਪ ਕਰ ਲਿਆ। ਹੁਣ ਪਾਣੀ ਦੇ ਵਿੱਚ ਕੀ ਸਾਨੂੰ ਆਕਸੀਜਨ ਦੀ ਬਹੁਤ ਕਮੀ ਹੁੰਦੀ ਆ।
ਜੀ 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 ਜੀ
ਹੁਣ ਜਦੋਂ ਉਹਨੇ ਪਾਣੀ ਦੇ ਵਿੱਚ ਉਹਨੂੰ ਗ੍ਰਿਪ ਕਰ ਲਿਆ, ਗ੍ਰਿਪ ਕਰਨ ਦੇ ਨਾਲ ਕੀ ਆ ਕਿ ਉਹ ਦੋਨੋਂ ਹੀ ਬੰਦੇ ਡੁੱਬ ਗਏ।
ਜੀ ਜੀ
ਹੁਣ ਇਹਦਾ ਜਿਹੜਾ ਸਹੀ ਮੈਥਡ ਆ, ਇਹਦਾ ਸਹੀ ਮੈਥਡ ਕੀ ਆ ਕਿ ਬੰਦੇ ਨੂੰ ਆਪਾਂ ਕਿੱਦਾਂ ਬਚਾਇਆ ਜਾ ਸਕਦਾ ਜਦੋਂ ਉਹ ਬੰਦਾ ਡੁੱਬ ਰਿਹਾ ਆ, ਕਿ ਉਹਨੇ ਉਹਦੇ ਪਿੱਛੋਂ ਦੀ ਜਾਣਾ ਆ, ਪਿੱਛੋਂ ਦੀ ਜਾ ਕੇ ਹੁਣ ਕਿੱਦਾਂ ਲੈ ਕੇ ਆਉਣਾ ਆ, ਉਹ ਮੈਂ ਤੁਹਾਨੂੰ ਦਿਖਾਣਾ।
ਜੀ ਜੀ
ਚੱਲ ਬਈ, ਉਹ ਜਿੱਦਾਂ ਹੁਣ ਦੇਖੋ ਬੰਦਾ ਡੁੱਬ ਰਿਹਾ ਆ, ਹੁਣ ਉਹ ਜਾਏਗਾ, ਉਹਦੇ ਪਿੱਛੋਂ ਦੀ ਫੜੇਗਾ, ਪਿੱਛੋਂ ਦੀ ਫੜ ਕੇ ਤੇ ਹੁਣ ਉਹਨੂੰ ਹੁਣ ਇਹ ਫੀਲ ਹੋਵੇ ਕਿ ਮੈਨੂੰ ਸਾਹ ਆ ਰਿਹਾ ਆ। ਪਾਣੀ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਸਾਹ ਆਉਣਾ। ਚਲੋ ਇਹਦੇ ਡੈਮੋਨਸਟ੍ਰੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਹੋ ਸਕਦਾ ਕਿ ਅਸੀਂ ਹੜਬੜਾਹਟ, ਜਿਹੜਾ ਬੰਦਾ ਡੁੱਬਦਾ ਹੁੰਦਾ ਆ ਉਹਦੀ ਮੂਵਮੈਂਟ ਹੋਰ ਤੇਜ਼ ਹੁੰਦੀ ਆ ਜਾਂ ਉਹਦੇ 'ਚ ਪਾਵਰ ਥੋੜ੍ਹੀ ਹੋਰ ਆਈ ਹੁੰਦੀ ਆ, ਪਰ ਅਸੀਂ <clears throat> ਕੋਸ਼ਿਸ਼ ਕਰਨੀ ਕਿ ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜੇ ਸਾਧਨ ਆ, ਸੋਟੀ ਆ ਜਾਂ ਲਾਈਫ ਬੋਏ ਟਿਊਬ ਆ, ਇਹਦੇ ਨਾਲ ਹੀ ਆਪਾਂ ਉਹਨੂੰ ਕੋਸ਼ਿਸ਼ ਕਰੀਏ। ਤੇ ਜਦੋਂ ਵੀ ਜਿਹੜੀਆਂ ਮੈਂ ਸਮਾਜ ਸੇਵੀ ਸੰਸਥਾਵਾਂ, ਜਿਹੜੇ ਵੀ ਸਾਡੇ ਪ੍ਰਸ਼ਾਸਨ ਦੇ ਬੰਦੇ ਜਾ ਰਹੇ ਆ ਪਾਣੀ ਦੇ ਲਾਗੇ, ਅਸੀਂ ਕੋਸ਼ਿਸ਼ ਕਰੀਏ ਕਿ ਉਹ ਜਿਹੜੀ ਲਾਈਫ ਜੈਕਟਸ ਕਹਿੰਦੇ ਜੇ ਇਹਦੇ ਨਾਲ ਇੱਕ ਲਾਈਫ ਜੈਕਟਸ ਆਉਂਦੀਆਂ ਆ, ਜੇ ਤੁਸੀਂ ਦੇਖਿਆ ਹੋਣਾ ਬੀਚਾਂ ਤੇ ਪਈਆਂ ਹੁੰਦੀਆਂ ਨੇ, ਡੁੱਬ ਜਾਂਦੇ ਆ, ਉਹ ਲਾਈਫ ਜੈਕਟ ਜ਼ਰੂਰ ਹਰ ਬੰਦੇ ਨੇ ਪਾਈ ਹੋਵੇ। ਜਿਹੜਾ ਵੀ ਬੰਦਾ ਕੋਈ ਉੱਥੇ ਆਪਾਂ ਸੇਵਾ ਕਰਨ ਦੀ ਭਾਵਨਾ 'ਚ ਉੱਥੇ ਦਰਿਆਵਾਂ ਦੇ ਨੇੜੇ, ਚਾਹੇ ਤੁਸੀਂ ਰਾਸ਼ਨ ਵੰਡਣ ਜਾ ਰਹੇ ਹੋ ਜਿੱਥੇ ਪਾਣੀ ਆਇਆ, ਜੇ ਤੁਸੀਂ ਪਾਣੀ 'ਚ ਜਾ ਰਹੇ ਹੋ ਤੇ ਵਿਦਆਊਟ ਲਾਈਫ ਜੈਕਟ ਬਿਲਕੁਲ ਨਾ ਜਾਓ। ਤੇ ਦੂਸਰਾ ਮੈਂ ਇਹ ਵੀ ਅਪੀਲ ਕਰਦਾ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਦਰਿਆਵਾਂ ਦੇ ਕੰਢਿਆਂ ਦੇ ਜਿਹੜੇ ਬੱਚੇ ਜਾਂ ਕੋਈ ਵੀ ਬੰਦਾ ਰੀਲ ਲਈ ਜਾਂ ਕਿਸੇ ਇਸ ਚੀਜ਼ ਲਈ ਜਾ ਰਿਹਾ ਆ ਤੇ ਉਹ ਬਿਲਕੁਲ ਨਾ ਜਾਵੇ। ਤੇ ਬਾਕੀ ਮੈਂ ਵੈਸੇ ਸਾਡਾ ਪੰਜਾਬ ਜਿਹੜਾ ਸੂਬਾ ਆ ਜੀ, ਉਹ ਸੇਵਾ ਭਾਵਨਾ ਲਈ ਸਾਰੀ ਦੁਨੀਆ 'ਚ ਮਨੁੱਖਤਾ 'ਚ ਮਸ਼ਹੂਰ ਆ। ਤੇ ਤੁਸੀਂ ਦੇਖਿਆ ਵੀ ਹੋਣਾ ਆ ਜੀ ਕਿੱਦਾਂ ਸਾਡੇ ਲੋਕਾਂ ਨੇ ਜਾ ਕੇ ਉੱਥੇ ਲੰਗਰ ਲਾਤੇ ਆ, ਕਿੱਦਾਂ ਲੋਕਾਂ ਨੇ ਜਾ ਕੇ ਉੱਥੇ ਸੇਵਾ ਕਰ ਰਹੇ ਆ। ਕਿਤੇ ਡੀਜ਼ਲ ਚਾਹੀਦਾ ਆ, ਤਰਪਾਲਾਂ ਚਾਹੀਦੀਆਂ ਆ ਜਾਂ ਰਾਸ਼ਨ ਦੀ ਕਿਸੇ ਤਰੀਕੇ ਦੀ ਜ਼ਰੂਰਤ ਆ। ਮੈਨੂੰ ਨਹੀਂ ਲੱਗਦਾ ਕਿਸੇ ਵੀ ਘਰ ਦੇ ਵਿੱਚ ਕੋਈ ਕਮੀ ਆ। ਪਰ ਮੈਂ ਫੇਰ ਬੇਨਤੀ ਕਰਦਾ ਆ ਕਿ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਜਿੱਦਾਂ ਪ੍ਰਸ਼ਾਸਨ ਦੀ ਗਾਈਡਲਾਈਨਸ ਆ, ਕਿ ਕਿਉਂਕਿ ਪ੍ਰਸ਼ਾਸਨ ਨੇ ਆਪਣਾ ਹੀ ਇੱਕ ਪੂਰਾ ਸਿਸਟਮ ਬਣਾਇਆ ਹੁੰਦਾ ਆ ਕਿ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਤੇ ਪ੍ਰਸ਼ਾਸਨ ਨਾਲ ਉੱਥੇ ਮਿਲਿਆ ਜਾਵੇ, ਪ੍ਰਸ਼ਾਸਨ ਨਾਲ ਹੀ ਗੱਲ ਕੀਤੀ ਜਾਵੇ, ਤਾਂ ਕਿ ਜੇ ਸਪੋਜ਼ ਹੁਣ ਕਿਸੇ ਕਸਬੇ ਦੇ ਵਿੱਚ ਰਾਸ਼ਨ ਦੀ ਜ਼ਰੂਰਤ ਆ ਤੇ ਉੱਥੇ ਆਪਾਂ ਤਰਪਾਲਾਂ ਭੇਜੀ ਜਾਈਏ ਤੇ ਉਹ ਗੱਲ ਨਹੀਂ ਬਣਦੀ, ਹਨਾ ਜੀ। ਇਸ ਲਈ ਮੈਂ ਸਾਰੇ ਆਪਣੀਆਂ ਜਿਹੜੀਆਂ ਵੀ ਜਥੇਬੰਦੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਜਾਂ ਰਾਜਨੀਤਿਕ ਪਾਰਟੀਆਂ ਚੱਲਦੀਆਂ ਪਈਆਂ ਆ, ਉਹ ਪ੍ਰਸ਼ਾਸਨ ਦੇ ਨਾਲ ਹਰ ਜ਼ਿਲ੍ਹੇ ਦੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਆਪਣਾ ਪੂਰਾ ਪੁਰਜ਼ੋਰ ਲਾ ਰਹੇ ਆ ਕਿ ਸਰਕਾਰ ਇਸ ਕਿਸੇ ਵੀ ਤਰੀਕੇ ਇਸ ਜਿਹੜੀ ਸਾਡੇ ਤੇ ਆਫਤ ਆਈ ਆ ਇਹਨੂੰ ਸਹੀ ਤਰੀਕੇ ਨਾਲ ਨਜਿੱਠਿਆ ਜਾਵੇ। ਤੁਸੀਂ ਆਪ ਦੇਖਿਆ ਹੀ ਆ, ਸਾਰਾ ਪ੍ਰਸ਼ਾਸਨ ਆਹ ਪਾਣੀ 'ਚ ਉਹਦੇ ਲਾਗੇ ਤਾਗੇ ਸਾਰਾ ਹੋਇਆ ਆ। ਤੇ ਕਿਰਪਾ ਕਰਕੇ ਬਸ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਛੇਤੀ ਛੇਤੀ ਸਾਡੇ ਤੋਂ ਆਫਤ ਟਲੇ ਤੇ ਵੱਧ ਤੋਂ ਵੱਧ ਪ੍ਰਸ਼ਾਸਨ ਦਾ ਸਹਿਯੋਗ ਦਿਓ ਤੇ ਲੋਕਾਂ ਨੂੰ ਬਸ ਆ ਜਿਹੜੀਆਂ ਰੀਲਾਂ ਰੂਲਾਂ ਬਣਾਉਂਦੇ ਪਏ ਨੇੜੇ ਤੇੜੇ ਜਾ ਕੇ, ਇਹ ਬਿਲਕੁਲ ਨਾ ਬਣਾਓ। ਧੰਨਵਾਦ ਜੀ।
ਸਰ, ਮੈਂ ਅਖੀਰਲਾ ਸਵਾਲ ਤੁਹਾਨੂੰ ਕਰਨਾ ਚਾਹਾਂਗਾ। ਮੇਰਾ ਸਵਾਲ ਇਹ ਕਿ ਪ੍ਰਸ਼ਾਸਨ ਵੱਲੋਂ ਹੁਣ ਕੀ ਅੱਗੋਂ ਉਦਮ ਕੀਤੇ ਜਾਣਗੇ ਜਾਂ ਤੁਹਾਡੇ ਵੱਲੋਂ ਕੀ ਉਦਮ ਕੀਤੇ ਜਾਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਵਿਮਿੰਗ ਜ਼ਿਆਦਾ ਤੋਂ ਜ਼ਿਆਦਾ ਸਿਖਾਈ ਜਾਏ, ਇਸ ਬਾਬਤ ਤੁਸੀਂ ਹੁਣ ਕੀ ਕਦਮ ਚੁੱਕੋਗੇ?
ਦੇਖੋ ਜੀ, ਮੈਂ ਜਲੰਧਰ ਜ਼ਿਲ੍ਹੇ ਤੋਂ ਆ। ਜਲੰਧਰ ਜ਼ਿਲ੍ਹੇ ਦੇ ਵਿੱਚ ਲਗਭਗ 10 ਦੇ ਕਰੀਬ ਸਵਿਮਿੰਗ ਪੂਲ ਚੱਲ ਰਹੇ ਆ, ਜਿਹੜਾ ਕਿ ਸਾਡਾ ਸਰਕਾਰੀ ਪੂਲ ਆ, ਸਾਡੇ ਬਹੁਤ ਫੀਸ ਘੱਟ ਆ। ਤੁਸੀਂ ਜਿਵੇਂ ਪਹਿਲੇ ਦੇਖਿਆ ਖਿਡਾਰੀ ਕਿਵੇਂ ਟ੍ਰੇਨਿੰਗ ਕਰ ਰਹੇ ਸੀ, ਤੇ ਪ੍ਰਾਈਵੇਟ ਜਿਹੜੇ ਸਵਿਮਿੰਗ ਪੂਲ ਉਹ ਵੀ ਬਹੁਤ ਚੱਲ ਰਹੇ। ਜੇ ਕਿਸੇ ਨੂੰ ਲੱਗਦਾ ਕਿ ਸਾਨੂੰ ਦੂਰ ਪੈਂਦਾ ਹੈ ਜਾਂ ਇੱਦਾਂ ਆ, ਉਹ ਉੱਥੇ ਜਾ ਸਕਦੇ ਨਾ। ਸਵਿਮਿੰਗ ਸਿੱਖਣੀ ਇੱਕ ਬਹੁਤ, ਜਿੱਦਾਂ ਹੁਣ ਤੁਸੀਂ ਅੱਜ ਦੇ ਹਾਲਾਤ ਦੇਖੋ, ਹੁਣ ਜਿੱਥੇ ਜਿੱਥੇ ਵੀ ਪਾਣੀ ਆ ਗਿਆ, ਜਿਹੜੇ ਬੰਦੇ ਨੂੰ ਸਵਿਮਿੰਗ ਆ ਉਹ ਕਿਸੇ ਦੀ ਨਾ ਸਹੀ ਘੱਟੋ ਘੱਟ ਆਪਣੀ ਜਾਨ ਤਾਂ ਬਚਾ ਲੂਗਾ।
ਹਨਾ ਜੀ? ਤੇ ਇਸ ਲਈ ਮੈਂ ਹਰ ਆਪਣੇ ਨਾਗਰਿਕ ਨੂੰ, ਜਿਹੜਾ ਜਲੰਧਰ ਦਾ, ਆਪਣੇ ਸੂਬੇ ਦਾ, ਕਿ ਤੁਸੀਂ ਹਰ ਬੰਦਾ ਸਵਿਮਿੰਗ ਜ਼ਰੂਰ ਸਿੱਖੋ। ਸਵਿਮਿੰਗ ਇੱਕ ਬੜੀ ਵਧੀਆ ਐਕਸਰਸਾਈਜ਼, ਜਿਹੜੀ ਇੱਕ ਵਾਰੀ ਆ ਗਈ ਕਦੀ ਭੁੱਲਣੀ ਨਹੀਂ ਜੀ। ਜੀ।
ਸੋ ਤੁਸੀਂ ਵੇਖਿਆ ਕਿਸ ਤਰ੍ਹਾਂ ਹੁਣ ਉਮੇਸ਼ ਸ਼ਰਮਾ ਜੀ, ਜੋ ਕਿ ਜਲੰਧਰ ਡਿਸਟ੍ਰਿਕਟ ਦੇ ਸਵਿਮਿੰਗ ਦੇ ਕੋਚ, ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਅਗਰ ਪਾਣੀ ਦੇ ਵਿੱਚ ਕੋਈ ਬੰਦਾ ਡੁੱਬਦਾ ਹੋਵੇ, ਉਹਨੂੰ ਬਚਾਇਆ ਜਾ ਸਕਦਾ ਹੈ। ਦੂਜੀ ਗੱਲ ਉਹਨਾਂ ਨੇ ਇਹ ਵੀ ਦੱਸੀ ਹੈ ਕਿ ਕਿਸ ਤਰ੍ਹਾਂ ਬਚਾਉਣਾ ਨਹੀਂ ਚਾਹੀਦਾ। ਹਮੇਸ਼ਾ ਲੋਕ ਗਲਤੀ ਕਰਦੇ ਨੇ, ਉਹ ਗਲਤੀ ਉਮੇਸ਼ ਸ਼ਰਮਾ ਨੇ ਦੱਸੀ ਹੈ, ਉਹ ਗਲਤੀ ਕਦੇ ਨਹੀਂ ਕਰਨੀ। ਉਸ ਨਾਲ ਦੋਨੋਂ, ਜਿਹੜਾ ਬਚਾਉਣ ਗਿਆ ਬੰਦਾ ਜਾਂ ਜਿਹੜਾ ਡੁੱਬਦਾ ਪਿਆ ਦੂਸਰਾ ਬੰਦਾ ਜਿਹੜਾ ਪਾਣੀ 'ਚ ਹੈ, ਉਹ ਵੀ ਡੁੱਬ ਸਕਦਾ ਹੈ। ਤੀਸਰੀ ਗੱਲ ਇਹਨੇ ਦੱਸੀ ਹੈ ਕਿ ਬਚਾਅ ਕਿੱਦਾਂ ਕੀਤਾ ਜਾ ਸਕਦਾ ਹੈ ਤੇ ਚੌਥੀ ਗੱਲ ਇਹ ਵੀ ਦੱਸੀ ਹੈ ਕਿ ਜੋ ਹੁਣ ਪ੍ਰਸ਼ਾਸਨ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹ ਕਿਸ ਤਰ੍ਹਾਂ ਦੇ ਕਦਮ ਹਨ ਤੇ ਕਿਸ ਤਰ੍ਹਾਂ ਹੁਣ ਅੱਗੋਂ ਕੀਤਾ ਜਾ ਸਕਦਾ ਹੈ। ਕੈਮਰਾ ਪਰਸਨ ਮੁਨੀਸ਼ ਨਾਲ ਰਜੀਵ ਵਧਵਾ।